ਸੋ ਅੱਜ ਲੈ ਕੇ ਆਏ ਜ਼ਿਲ੍ਹਾ ਗੁਰਦਾਸਪੁਰ ਦੇ ਬਟਾਲਾ ਸ਼ਹਿਰ ਦੇ ਪਿੰਡ ਦੇ ਵਿੱਚ, ਜਿੱਥੋਂ ਦੀ ਉਮਰ ਦੇ ਵਿੱਚ ਮੱਲਾਂ ਮਾਰੀਆਂ ਬੜੀਆਂ ਵੱਡੀਆਂ। ਜਪਰੂਪ ਕੌਰ Punjab ਪੁਲਿਸ ਦੇ ਵਿੱਚ ਬਤੌਰ ਉਹਨਾਂ ਦੇ ਫਾਦਰ ਸਾਹਿਬ ਨੇ ਜਿਹੜੇ, ਉਹਨਾਂ ਦੇ ਪਿਤਾ ਜੀ ਨੇ ਜਿਹੜੇ, ਉਹ ਡਿਊਟੀ ਕਰ ਰਹੇ ਨੇ ਬਟਾਲਾ ਸ਼ਹਿਰ ਦੇ ਵਿੱਚ ਹੀ। ਤਾਂ ਬੜੀ ਵੱਡੀ ਗੱਲ ਹੈ ਦੇ ਨਾਲ ਦੀ ਨਾਲ ਉਹ ਕੋਚਿੰਗ ਵੀ ਦਿੰਦੇ ਨੇ। ਆਪਣੀ ਬੱਚੀ ਨੂੰ ਵੀ ਜਿਹੜਾ ਇਹ ਕੋਚਿੰਗ ਦਿੱਤੀ ਹੈ ਮਾਤਾ ਪਿਤਾ ਨੇ। ਸੋ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਸੈਂਟਰ ਦੇ ਵਿੱਚ ਜਪਰੂਪ ਕੌਰ ਹੈ, ਜਿਨੇ ਕਿ ਵੱਡੀਆਂ ਮੱਲਾਂ ਮਾਰੀਆਂ ਨੇ, ਕਿੱਥੇ ਜਾ ਕੇ ਮੈਡਲ ਜਿੱਤ ਕੇ ਲਿਆਂਦੇ ਨੇ। ਪ੍ਰੋਬਲਮ ਆਣ ਕਰਕੇ ਵੀ ਫੇਰ ਵੀ ਹਿੰਮਤ ਨਹੀਂ ਹਾਰੀ। ਤਸਵੀਰਾਂ ਨੇ, ਇੱਕ ਪਾਸੇ ਫਾਦਰ ਹੈ, ਇੱਕ ਪਾਸੇ ਮਦਰ ਹੈ। ਤੇ ਤੁਹਾਨੂੰ ਦੱਸ ਦਈਏ ਕਿ ਨਾਲ ਦੀ ਨਾਲ ਉਹ ਗੁਰੂ ਵੀ ਨੇ। ਗੁਰੂ ਕਿੱਦਾਂ ਨੇ? ਸਵੇਰੇ 3:30 ਵਜੇ ਉੱਠ ਕੇ ਜਿਹੜੇ ਫਾਦਰ ਸਾਹਿਬ ਨੇ ਬਤੌਰ ਪੁਲਿਸ ਚ ਡਿਪਾਰਟਮੈਂਟ 'ਚ ਜਿਹੜੀ ਹੈ ਨੌਕਰੀ ਕਰਦੇ ਪਏ ਨੇ, 3:30 ਵਜੇ ਉੱਠ ਕੇ ਉਹ ਕੋਚਿੰਗ ਦਿੰਦੇ ਨੇ ਆਪਣੀ ਬੇਟੀ ਨੂੰ ਤੇ ਨਾਲ ਦੀ ਨਾਲ ਸ਼ਾਮ ਨੂੰ ਉਹਨਾਂ ਦੀ ਮਾਤਾ ਜੀ ਜਿਹੜੀ ਹੈ ਉਹ ਕੋਚਿੰਗ ਦਿੰਦੇ ਨੇ। ਸੋ ਬੜੀ ਵੱਡੀ ਗੱਲ ਆ ਜੀ, ਕਹਿੰਦੇ ਨੇ ਕਿ ਪ੍ਰਮਾਤਮਾ ਦਾ ਆਸ਼ੀਰਵਾਦ, ਪਰਮਾਤਮਾ ਦਾ ਆਸ਼ੀਰਵਾਦ ਹੋਵੇ ਤਾਂ ਨਾਲ ਦੀ ਨਾਲ ਮਾਤਾ ਪਿਤਾ ਦਾ ਵੀ ਜਿਹੜਾ ਹੈ ਆਸ਼ੀਰਵਾਦ ਹੁੰਦਾ ਹੈ। ਸੋ ਆਪਾਂ ਗੱਲਬਾਤ ਵੀ ਕਰਦੇ ਆ ਕਿੱਥੋਂ ਮੈਡਲ ਜਿੱਤ ਕੇ ਲਿਆਂਦਾ ਏ ਇਹ ਸਾਡੀ ਭੈਣ ਨੇ, ਤਾਂ ਬੜੀ ਵੱਡੀ ਗੱਲ ਹੁੰਦੀ, ਆਪਾਂ ਗੱਲਬਾਤ ਕਰਦੇ ਆ। ਸੋ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਪਹਿਲੇ ਨੰਬਰ ਤੇ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਸਾਰੇ ਪਰਿਵਾਰ ਨੂੰ, ਕਿਉਂਕਿ ਜ਼ਿਲ੍ਹਾ ਗੁਰਦਾਸਪੁਰ ਦਾ ਤੁਸੀਂ ਨਾਮ ਰੋਸ਼ਨ ਕੀਤਾ ਹੈ। ਛੋਟੀ ਉਮਰ ਦੇ ਵਿੱਚ ਬੜੀ ਵੱਡੀ ਮੱਲ ਮਾਰੀ ਹੈ, ਤਾਂ ਕੀ ਕਹਿਣਾ ਚਾਹੁੰਦੇ ਹੋ ਸਾਡੇ ਦਰਸ਼ਕਾਂ ਨੂੰ ਤੇ ਕਿੰਨੀਆਂ ਕੁ ਮੁਸ਼ਕਲਾਂ ਆਈਆਂ ਨੇ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ।
ਮੈਂ ਪੂਰੇ ਇੰਡੀਆ ਦੇ ਵਿੱਚੋਂ ਟ੍ਰਿਪਲ ਜੰਪ ਵਿੱਚੋਂ ਨੈਸ਼ਨਲ ਲੈਵਲ ਦੇ ਖੇਡਾਂ ਹੋਈਆਂ ਸੀਗੀਆਂ, ਕਰਨਾਟਕਾ ਵਿੱਚ ਬੈਂਗਲੁਰੂ ਆ, ਉੱਥੇ ਹੋਈਆਂ ਸੀ। ਨੈਸ਼ਨਲ ਲੈਵਲ ਦੀਆਂ ਗੇਮਸ ਹੋਈਆਂ, ਉਹਦੇ ਵਿੱਚ ਮੇਰਾ ਟ੍ਰਿਪਲ ਜੰਪ ਦੇ ਵਿੱਚ ਸੈਕਿੰਡ ਮੈਡਲ ਆਇਆ ਅਤੇ ਮੈਂ ਇਹ ਸੈਕਿੰਡ ਮੈਡਲ ਲਿਆ ਕੇ Punjab ਦੀ ਝੋਲੀ ਵਿੱਚ ਪਾਇਆ। ਅਤੇ ਮੈਨੂੰ ਮੁਸ਼ਕਲਾਂ ਬਹੁਤ ਜ਼ਿਆਦੀਆਂ ਦਾ ਸਾਹਮਣਾ ਕਰਨਾ ਪਿਆ ਸੀ। ਜਦੋਂ ਖੇਡਾਂ ਵਤਨ Punjab ਦੀਆਂ ਹੋਈਆਂ ਸਟੇਟ ਲੈਵਲ ਜਲੰਧਰ ਦੇ ਵਿੱਚ, ਉੱਥੇ ਮੇਰਾ ਟ੍ਰਿਪਲ ਜੰਪ ਲਗਾਉਂਦਿਆਂ ਮੇਰੇ ਪੇਟ ਵਿੱਚ ਖਿੱਚ ਲੱਗ ਗਈ, ਜਿਸ ਦੇ ਨਾਲ ਮੇਰੀ ਉੱਥੇ ਸੈਕਿੰਡ ਪੁਜੀਸ਼ਨ ਆਈ ਸੀ ਅਤੇ ਲੌਂਗ ਜੰਪ ਦੇ ਵਿੱਚ ਵੀ ਸੈਕਿੰਡ ਪੁਜੀਸ਼ਨ ਮੈਂ ਹਾਸਲ ਕੀਤੀ। ਫਿਰ ਜਦੋਂ ਅਸੀਂ ਉੱਥੋਂ ਆਏ ਹਾਂ ਤਾਂ ਹੋਸਪਿਟਲ ਦੇ ਵਿੱਚ ਮੈਨੂੰ ਲੈ ਕੇ ਗਏ ਮੇਰੇ ਪੇਰੈਂਟਸ ਅਤੇ ਉਹਨਾਂ ਨੇ ਕਿਹਾ 5-6 ਡੇਜ਼ ਮੈਂ ਉੱਥੇ ਐਡਮਿਟ ਰਹੀ ਅਤੇ ਫਿਰ ਮੇਰੇ ਪਿਤਾ ਜੀ ਨੂੰ ਉਹਨਾਂ ਨੇ ਆਫਿਸ ਵਿੱਚ ਬੁਲਾ ਕੇ ਕਿਹਾ ਕਿ ਬੇਟੀ ਨੂੰ 15 ਦਿਨ ਦੀ ਰੈਸਟ ਚਾਹੀਦੀ ਆ, ਬੈੱਡ ਰੈਸਟ ਚਾਹੀਦੀ ਆ। ਉਸ ਦੇ ਵਿੱਚ ਹੀ ਮੇਰੀਆਂ ਨੈਸ਼ਨਲ ਗੇਮਸ ਆ ਗਈਆਂ ਸੀ। ਮੈਨੂੰ ਇਹੋ ਹੀ ਸੀ ਕਿ ਮੈਂ ਉੱਥੇ ਜਾਣਾ ਆ ਅਤੇ ਮੈਂ ਉੱਥੋਂ ਤਗਮਾ ਸੋਨੇ ਦਾ ਜਿੱਤ ਕੇ ਲਿਆਉਣਾ। ਜਦੋਂ ਮੈਂ ਘਰ ਪਰਤੀ ਹਾਂ, 26 ਡੇਟ ਦੀ ਸਵੇਰ ਨੂੰ ਮੈਂ ਘਰ ਆਈ ਹਾਂ ਅਤੇ ਮੈਂ ਆਪਣੇ ਮਾਤਾ ਜੀ ਨੂੰ ਪੁੱਛਿਆ ਕਿ ਮਾਤਾ ਜੀ, ਤੁਸੀਂ ਮੇਰੀ ਪੈਕਿੰਗ ਨਹੀਂ ਕੀਤੀ। ਅਤੇ ਉਹਨਾਂ ਨੇ ਇੱਕ ਗੱਲ ਕਹੀ ਕਿ ਪੁੱਤ, ਆਪਣੇ ਪਿਤਾ ਜੀ ਨਾਲ ਗੱਲ ਕਰੋ। ਮੈਂ ਪਾਪਾ ਜੀ ਨੂੰ ਫੋਨ ਲਗਾਇਆ, ਮੈਂ ਕਿਹਾ ਪਾਪਾ ਜੀ, ਮੇਰੀ ਪੈਕਿੰਗ ਨਹੀਂ ਕੀਤੀ, ਮੇਰੀ ਅੱਜ ਸ਼ਾਮ ਨੂੰ ਫਲਾਈਟ ਆ ਕਰਨਾਟਕਾ ਦੀ, ਮੈਂ ਉੱਥੇ ਜਾਣਾ ਆ ਖੇਡਣ। ਮੇਰੇ ਪਿਤਾ ਜੀ ਬਹੁਤ ਖੁਸ਼ ਹੋਏ, ਉਹਨਾਂ ਨੇ ਹੌਸਲਾ ਅਫਜ਼ਾਈ ਕੀਤੀ ਮੇਰੀ ਅਤੇ ਉਹਨਾਂ ਨੇ ਕਿਹਾ ਕਿ ਪੁੱਤ, ਤੇਰੇ ਵਿੱਚ ਬਹੁਤ ਜ਼ਿਆਦਾ ਜਜ਼ਬਾ ਹੈ ਅਤੇ ਜਨੂੰਨ ਆ, ਜਿਸ ਨੂੰ ਮੈਂ ਵੀ ਬਰਕਰਾਰ ਰੱਖਣਾ ਚਾਹੁੰਦਾ ਹਾਂ। ਇਸ ਲਈ ਮੈਂ ਆਪਣੇ ਪੁੱਤ ਦੀ ਸ਼ੌਂਕ ਅਤੇ ਰੀਝ ਦੋਵੇਂ ਪੂਰੀ ਕਰਾਂਗਾ ਅਤੇ ਮੈਂ ਤੇਰੀ ਟਿਕਟ ਕਰਵਾ ਦਿੰਦਾ ਅਤੇ ਤੁਸੀਂ ਆਪਣੀ ਪੈਕਿੰਗ ਕਰੋ। ਮੈਂ ਪੈਕਿੰਗ ਕੀਤੀ ਅਤੇ ਉੱਥੇ ਸ਼ਾਮ ਨੂੰ ਉੱਥੇ ਚਲ ਗਈ ਏਅਰਪੋਰਟ 'ਤੇ, ਉੱਥੋਂ ਫਿਰ ਫਲਾਈਟ ਲਈ ਅਤੇ ਕਰਨਾਟਕਾ ਪਹੁੰਚੀ ਹਾਂ, ਜਿਸ ਤੋਂ ਬਾਅਦ ਮੇਰੀਆਂ 30 ਡੇਟ ਨੂੰ ਟ੍ਰਿਪਲ ਜੰਪ ਸੀ, ਉਸ ਦੇ ਵਿੱਚ ਮੇਰੀ ਸੈਕਿੰਡ ਪੁਜੀਸ਼ਨ ਆਈ।
ਸੋ ਮੁਸ਼ਕਲਾਂ ਤੁਸੀਂ ਦੱਸ ਦਿੱਤੀਆਂ, ਮੁਸ਼ਕਲਾਂ ਬੜੀਆਂ ਆਈਆਂ ਨੇ, ਪਰ ਕਿਤੇ ਨਾ ਕਿਤੇ ਹਿੰਮਤ ਨਹੀਂ ਹਾਰੀ। ਬੜੀ ਵੱਡੀ ਪ੍ਰੋਬਲਮ ਕਹਿੰਦੇ 15 ਦਿਨ ਦੀ ਬੈੱਡ ਰੈਸਟ ਤੇ ਤੁਹਾਨੂੰ ਦੱਸਿਆ ਸੀਗਾ, ਪਰ ਫਿਰ ਵੀ ਕਿਤੇ ਨਾ ਕਿਤੇ ਹਿੰਮਤ ਨਹੀਂ ਹਾਰੀ, ਸੈਕੰਡ ਪੋਜੀਸ਼ਨ ਤੇ ਤੁਸੀਂ ਆਏ ਹੋ। ਤਾਂ ਜੇ ਉਹ ਪ੍ਰੋਬਲਮ ਨਾ ਆਉਂਦੀ ਤਾਂ ਕਿਤੇ ਨਾ ਕਿਤੇ ਸਾਡੇ ਗੁਰਦਾਸਪੁਰ ਦੇ ਵਿੱਚ ਪਹਿਲਾ ਸਥਾਨ ਹਾਸਲ ਕਰਕੇ ਆਉਣਾ ਸੀਗਾ।
ਹਾਂਜੀ, ਜੇ ਉਹ ਪ੍ਰੋਬਲਮ ਨਾ ਆਉਂਦੀ ਤੇ ਮੈਨੂੰ ਬਸ ਇਹੀ ਸੀ ਕਿ ਮੈਂ ਉੱਥੋਂ ਸੋਨੇ ਦਾ ਗੋਲਡ ਮੈਡਲ ਜਿੱਤ ਕੇ ਲਿਆਉਣਾ ਹੈ, ਤੇ ਮੇਰੇ ਮਨ ਦੇ ਵਿੱਚ ਹਜੇ ਵੀ ਇਹੀ ਤਾਂਘ ਹੈ ਕਿ ਮੈਂ ਗੋਲਡ ਮੈਡਲ ਹੀ ਜਿੱਤ ਕੇ ਲਿਆਉਣਾ ਸੀ। ਚਲੋ ਪਰਮਾਤਮਾ ਦਾ ਸ਼ੁਕਰ ਆ ਕਿ ਮੈਨੂੰ ਇੰਨੀ ਇੰਜਰੀ ਦੇ ਵਿੱਚ ਵੀ ਮੈਨੂੰ ਤਗਮਾ ਜਿਹੜਾ ਵਾ ਸਿਲਵਰ ਇਹ ਪ੍ਰਾਪਤ ਹੋਇਆ ਹੈ। ਮੈਂ ਵਾਹਿਗੁਰੂ ਦਾ ਸ਼ੁਕਰ ਕਰਦੀ ਹਾਂ ਕਿ ਉਹਨਾਂ ਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ। ਤੇ ਮੇਰਾ ਇੱਕ ਟੀਚਾ ਆ ਕਿ ਮੈਂ ਜਿੱਦਾਂ ਅਰਜਨ ਨੂੰ ਪੁੱਛਦੇ ਸੀ ਕਿ ਤੇਰਾ ਨਿਸ਼ਾਨਾ ਕੀ ਹੈ, ਮੱਛੀ ਤੈਨੂੰ ਦਿਖਦੀ ਹੈ ਕਿ ਨਹੀਂ, ਉਹਨਾਂ ਨੇ ਬਸ ਇੱਕੋ ਗੱਲ ਕਹੀ ਸੀ, ਮੈਨੂੰ ਮੱਛੀ ਤਾਂ ਨਹੀਂ, ਮੈਨੂੰ ਉਹਦੀ ਅੱਖ ਦਿਸਦੀ ਆ, ਨਿਸ਼ਾਨਾ। ਉਹੀ ਚੀਜ਼ ਮੇਰਾ ਨਿਸ਼ਾਨਾ ਆ ਕਿ ਓਲੰਪਿਕ ਤੱਕ ਪਹੁੰਚਣਾ ਹੈ, ਉੱਥੋਂ ਗੋਲਡ ਮੈਡਲ ਜਿੱਤ ਕੇ ਲਿਆਉਣਾ, ਆਪਣੇ ਇੰਡੀਆ ਦੀ ਝੋਲੀ ਵਿੱਚ ਪਾਊਂਗੀ। ਤੇ ਇਹ ਸਾਡੇ ਫੈਮਿਲੀ ਦੀ ਪੂਰੀ ਤੇ ਮੇਰੀ ਵੀ ਇੱਕੋ ਹੀ ਆਸ ਆ, ਤੇ ਇਹ ਚੀਜ਼ ਨੂੰ ਮੈਂ ਪੂਰਾ ਵੀ ਕਰਕੇ ਦੱਸੂੰਗੀ। ਇੱਕ ਹੋਰ ਚੀਜ਼ ਆ ਕਿ ਮੈਂ UPSC clear ਕਰਕੇ IPS officer ਬਣਨਾ ਆ, ਜਿੱਦਾਂ ਸਾਡੇ ਬਟਾਲੇ ਦੇ SSP ਸਾਹਿਬ ਤੇ DC ਸਾਹਿਬ ਉਹ ਜਿੱਦਾਂ ਬਣੇ ਹਨ, ਮੇਰਾ ਵੀ ਉੱਦਾਂ ਹੀ ਦਿਲ ਕਰਦਾ ਆ ਕਿ ਮੈਂ ਵੀ ਉੱਦਾਂ ਹੀ ਬਣਾ।
ਸੋ ਬੜੀ ਵਧੀਆ ਗੱਲ ਤੁਸੀਂ ਕਹੀ ਹੈ। ਤੁਸੀਂ ਫਿਰ ਗੁਰੂ ਧਾਰਨਾ ਵੀ ਕੀਤੀ ਹੈ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਜਾਂ ਇਹ ਘਰ ਦੇ ਵਿੱਚ ਹੀ ਸ਼ੌਂਕ ਸੀਗਾ ਐਥਲੀਟ ਦਾ?
ਮੇਰੇ ਮੰਮਾ ਤੇ ਪਾਪਾ ਦੋਵੇਂ ਐਥਲੀਟ ਪਰਸਨ ਆ। ਮੇਰੇ ਪਾਪਾ ਏਸ਼ੀਆ ਲੈਵਲ ਦੇ ਟ੍ਰਿਪਲ ਜੰਪਰ ਰਹੇ, ਮੇਰੇ ਮਦਰ 400 ਮੀਟਰ ਦੇ ਪਲੇਅਰ ਰਹੇ ਆ ਯੂਨੀਵਰਸਿਟੀ ਲੈਵਲ ਦੇ। ਤੇ ਮੇਰੇ ਪਿਤਾ ਜੀ ਨੇ ਤੇ ਮੇਰੇ ਮਾਤਾ ਜੀ ਨੇ ਦੋਵੇਂ ਕੋਚ ਵੀ ਆ। ਇਹਨਾਂ ਨੇ ਮੈਨੂੰ ਤਿਆਰ ਕੀਤਾ ਤੇ ਇਹਨਾਂ ਨੇ ਹੀ ਇੰਨਾ ਜਜ਼ਬਾ ਜਨੂੰਨ ਜਿਹੜਾ ਆ ਉਹ ਮੇਰੇ ਵਿੱਚ ਭਰਿਆ ਆ। ਮੇਰੇ ਮਾਤਾ ਪਿਤਾ ਨੇ ਇੱਕ ਇਹੋ ਜਿਹੀ ਭੱਠੀ ਵਿੱਚੋਂ ਮੈਨੂੰ ਬਾਹਰ ਕੱਢਿਆ ਕਿ ਜਿੱਦਾਂ ਬਰੂਦ ਇੱਕ ਬਾਹਰ ਨਿਕਲਦਾ ਆ, ਉੱਦਾਂ ਹੀ ਮੇਰੇ ਮਾਤਾ ਪਿਤਾ ਨੇ ਮੈਨੂੰ ਇੱਕ ਭੱਠੀ ਵਿੱਚੋਂ ਕੱਢਿਆ ਆ। ਸਟਰਗਲ ਤੇ ਬਹੁਤ ਜ਼ਿਆਦਾ ਹੁੰਦੀ ਆ ਆਪਣੀ ਲਾਈਫ ਦੇ ਵਿੱਚ, ਪਰ ਸਟਰਗਲ ਨੂੰ ਪਿੱਛੇ ਛੱਡ ਕੇ, ਇਹਨਾਂ ਚੀਜ਼ਾਂ ਨੂੰ ਪਿੱਛੇ ਛੱਡ ਕੇ ਮੈਂ ਆਪਣੀ ਮੰਜ਼ਿਲ ਵੱਲ ਚੱਲ ਰਹੀ ਹਾਂ।
ਸੋ ਗੱਲਬਾਤ ਕੀਤੀ ਹੈ ਜੀ ਆਪਾਂ ਉਹਨਾਂ ਦੇ ਪਿਤਾ ਜੀ ਨਾਲ, ਯਾਨੀ ਕਿ ਕੋਚ ਸਾਹਿਬ ਨਾਲ ਵੀ ਗੱਲਬਾਤ ਕਰਦੇ ਆ, ਕਿਉਂਕਿ ਮਾਤਾ ਪਿਤਾ ਦਾ ਵੀ ਰੋਲ ਅਦਾ ਕਰ ਰਹੇ ਨੇ, ਤਾਂ ਨਾਲ ਦੀ ਨਾਲ ਉਹ ਜਿਹੜਾ ਹੈ ਗੁਰੂ ਦਾ ਵੀ ਜਿਹੜਾ ਰੋਲ ਅਦਾ ਕਰ ਰਹੇ ਨੇ। ਤੇ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਉਹ ਬਤੌਰ Punjab ਪੁਲਿਸ ਦੇ ਵਿੱਚ ਸੇਵਾ ਵੀ ਨਿਭਾ ਰਹੇ ਨੇ। ਸੋ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਮ ਜੀ?
ਮੇਰਾ ਗੁਰਦੀਪ ਸਿੰਘ ਨਾਮ ਹੈ ਜੀ ਤੇ ਮੈਂ Punjab ਪੁਲਿਸ 'ਚ ਐਜ ਏ ਬਟਾਲਾ ਵਿਖੇ ਡਿਊਟੀ ਨਿਭਾ ਰਿਹਾ।
ਗੁਰਦੀਪ, ਹਾਂਜੀ। ਸੋ ਫਿਰ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਕਿਉਂਕਿ ਇੱਕ ਪਾਸੇ ਤੁਸੀਂ ਇਹ ਸੇਵਾ ਨਿਭਾ ਰਹੇ ਹੋ ਮਾਤਾ ਪਿਤਾ ਦਾ, ਤੇ ਇੱਕ ਪਾਸੇ ਗੁਰੂ ਦਾ ਵੀ ਜਿਹੜਾ ਹੈ ਉਹ ਦਰਜਾ ਤੁਹਾਨੂੰ ਦਿੱਤਾ ਹੋਇਆ, ਕਿਉਂਕਿ ਉਹਨਾਂ ਨੇ ਕਿਹਾ ਜੋ ਵੀ ਹੈ ਮਾਤਾ ਪਿਤਾ ਨੇ, ਕਿਉਂਕਿ ਉਹਨਾਂ ਨੇ ਮੈਨੂੰ ਇਹੋ ਜਿਹੀ ਭੱਠੀ ਚੋਂ ਕੱਢ ਕੇ ਬਰੂਦ ਬਣਾ ਦਿੱਤਾ।
ਹਾਂਜੀ।
ਤੇ ਵਾਕਿਆ ਹੀ ਗੱਲ ਸਹੀ ਹੈ ਜੀ, ਤੁਸੀਂ ਉਹਨਾਂ ਦੇ ਦੋਨੇ ਰੋਲ ਅਦਾ ਕਰ ਰਹੇ ਹੋ।
ਵੇਖੋ ਕਿ ਭੱਠੀ ਚੋਂ ਕੱਢ ਕੇ ਬਰੂਦ ਬਣਾਉਣਾ, ਇਹ ਅਸੀਂ 3:30 ਵਜੇ ਮਾਰਨਿੰਗ ਉੱਠ ਖਲੋਂਦੇ ਹਾਂ ਅਤੇ 4 ਵਜੇ ਸਾਡੀ ਪ੍ਰੈਕਟਿਸ ਸਟਾਰਟ ਹੋ ਜਾਂਦੀ ਹੈ।
ਜੀ।
4 ਵਜੇ ਤੋਂ ਲੈ ਕੇ 6 ਵੱਜ ਜਾਣ, 7 ਵੱਜ ਜਾਣ, ਉਸ ਤੋਂ ਬਾਅਦ ਇਹਦਾ ਮੇਰੀ ਤਿਆਰੀ ਡਿਊਟੀ ਦੀ ਹੋ ਜਾਂਦੀ ਹੈ, ਇਹਦੀ ਤਿਆਰੀ ਸਕੂਲ ਦੀ ਹੋ ਜਾਂਦੀ। ਸਕੂਲ ਤੋਂ ਬਾਅਦ ਆ ਕੇ ਫਿਰ ਇਹਦੀ ਹੋਮਵਰਕ ਇਹਨੇ ਕਰਨਾ, ਹੋਮਵਰਕ ਤੋਂ ਬਾਅਦ ਫਿਰ ਇਹਦੀ ਪ੍ਰੈਕਟਿਸ, ਪ੍ਰੈਕਟਿਸ ਇਹਦੀ ਕਰਦਿਆਂ ਕਰਦਿਆਂ 8-9 ਦੇ ਸਮਥਿੰਗ ਵੱਜ ਜਾਂਦੇ ਆ, ਠੀਕ ਹੈ। ਉਸ ਤੋਂ ਬਾਅਦ ਫਿਰ ਆਪਣੀ ਸਟੱਡੀ ਲੈ ਕੇ ਬਹਿ ਜਾਂਦੀ, ਕਿਉਂਕਿ ਇਹਨੇ ਮਨ ਦੇ ਵਿੱਚ ਜਿਵੇਂ ਸਾਡੇ SSP madam Ashwani Kotial ਜੀ ਨੇ, ਡਾਕਟਰ ਹਿਮਾਂਸ਼ੂ ਅਗਰਵਾਲ ਜੀ ਨੇ, ਜਦੋਂ ਮੈਡਮ SSP ਸਾਹਿਬ ਦੀਆਂ ਕਈ ਵਾਰ ਨਿਊਜ਼ ਚੱਲਦੀਆਂ ਨੇ, ਇਹਦੇ ਮਨ ਦੇ ਵਿੱਚ ਵੀ ਆ ਕਈ ਵਾਰ ਵੀ ਪਾਪਾ ਇਹ SSP ਸਾਹਿਬ ਜਿਹੜੇ IPS officer ਇਹ ਕਿਵੇਂ ਬਣਦੇ ਨੇ ਜਾਂ IAS officer ਕਿੱਦਾਂ ਬਣਦੇ ਆ, ਉਹ ਫਿਰ ਇਹਨੂੰ ਉਹਦੀਆਂ ਬਰੀਕੀਆਂ ਦੱਸੀ ਦੀਆਂ। ਹੁਣ ਇਹਦੇ ICSE school ਦਾ ਸਟਾਲਵਰਟ ਇੰਟਰਨੈਸ਼ਨਲ ਸਕੂਲ ਦੇ ਵਿੱਚ ਇਹ ਸਟੱਡੀ ਲੈ ਰਹੀ ਹੈ, ਜਿਹਦੇ 'ਚ ਇਹਦੇ 90-93% ਜਿਹੜੀ ਇਹਦੀ ਮਾਰਕਸ ਆ ਰਹੇ ਆ, ਮਤਲਬ 2 in 1 ਇਹ ਗੋਡ ਗਿਫਟਡ ਆ ਸਾਡੇ ਕੋਲ ਜਪਰੂਪ ਕੌਰ। ਅਤੇ ਪਰਮਾਤਮਾ ਕਰੇ ਸੱਚੇ ਪਾਤਸ਼ਾਹ, ਜਿਵੇਂ ਉਹਦੇ ਮਨ ਦੇ ਵਿੱਚ ਹੈਗਾ ਕਿ ਮੈਂ UPSC clear ਕਰਕੇ IAS officer ਬਣਨਾ ਆ, ਅਤੇ ਇੱਧਰ ਉਹਦਾ ਇੱਕ ਮੇਨ ਸਪੋਰਟਸ ਦੇ ਵਿੱਚ ਜਿਹੜਾ ਨਿਹਚਾ ਆ ਕਿ ਮੈਂ ਜਿਹੜਾ ਓਲੰਪਿਕ ਨੂੰ ਟੱਚ ਕਰਨਾ, ਜਿਵੇਂ ਉਹ ਦੱਸ ਰਹੀ ਸੀਗੀ ਕਿ ਅਰਜਨ ਨੂੰ ਅੱਖ ਦਿਖਦੀ ਸੀਗੀ ਅਤੇ ਮੈਨੂੰ ਓਲੰਪਿਕ ਦਿਖਦੀ ਆ। ਅਤੇ ਇੱਕ ਦਿਨ ਮਹਾਰਾਜ ਕਿਰਪਾ ਕਰੂਗਾ ਕਿ ਆਪਾਂ ਜਿਹੜਾ ਇਹ ਗੋਲਡ ਮੈਡਲ ਜਿਹੜਾ ਵਰਲਡ ਦੇ ਵਿੱਚ ਓਲੰਪਿਕ ਜਿਹੜੀਆਂ ਸਪੋਰਟਸ ਹੋਣੀਆਂ, ਉਹਦੇ 'ਚ ਜਿਹੜਾ ਸਾਡਾ ਰਾਸ਼ਟਰੀ ਗਾਨ ਦੀ ਜਿਹੜੀ ਧੁਨ ਆ, ਉਹ ਫਸਟ ਝੰਡਾ ਤਾਂ ਚੜ੍ਹਦਾ ਜਿਹੜਾ ਅਤੇ ਗੋਲਡ ਮੈਡਲ ਜਿਹੜਾ ਝੋਲੀ ਜਿਹੜੀ ਇੰਡੀਆ ਦੀ ਜ਼ਰੂਰ ਪਾਵਾਂਗੇ।
ਸੋ ਉਹਨਾਂ ਨੇ ਕਿਹਾ ਜੀ ਆਪਾਂ ਵੀ IPS officer ਬਣਨਾ, ਜਿੱਦਾਂ ਸਾਡੇ ਬਟਾਲੇ ਦੇ SSP ma'am ਨੇ, ਉਹਨਾਂ ਵੱਲ ਵੇਖ ਕੇ ਉਹਨਾਂ ਨੂੰ ਫੋਲੋ ਕਰਕੇ ਉੱਦਾਂ ਦਾ ਬਣਨਾ।
ਹਾਂਜੀ।
ਪਰਮਾਤਮਾ ਕਰੇ, ਆਪਾਂ ਵੀ ਅਰਦਾਸ ਕਰਦੇ ਹਾਂ ਕਿ ਉਹ ਜਲਦੀ ਤੋਂ ਜਲਦੀ ਪੂਰਾ ਹੋਵੇ। ਪਰ ਛੋਟੀ ਉਮਰ ਦੇ ਵਿੱਚ ਇੰਨੀਆਂ ਮੱਲਾਂ ਮਾਰਨੀਆਂ, ਕਿਤੇ ਨਾ ਕਿਤੇ ਤੁਹਾਡਾ ਬੜਾ ਵੱਡਾ ਯੋਗਦਾਨ ਹੈ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਸਰ, ਜੇ ਸਾਡੀ ਜ਼ਿੰਦਗੀ ਦੇ ਨਿਸ਼ਾਨੇ ਉੱਚੇ ਨੇ ਅਤੇ ਫਿਰ ਉੱਚੀਆਂ ਚੀਜ਼ਾਂ ਨੂੰ ਸਰ ਕਰਨ ਵਾਸਤੇ ਜੇ ਉਹਦੇ ਵਾਸਤੇ ਫਿਰ ਜਿਹੜੀਆਂ ਸਖਤ ਮਿਹਨਤਾਂ ਦੀ ਤਾਂ ਜ਼ਰੂਰਤ ਹੈ। ਅਜੇ ਜਿਵੇਂ ਕਹਿ ਰਹੇ ਨੇ, ਅਜੇ ਤਾਂ ਸ਼ੁਰੂਆਤਾਂ ਨੇ ਬੱਲਿਆ, ਅਤੇ ਅਸੀਂ ਵੀ ਬਹੁਤ ਖੁਸ਼ ਹਾਂ। ਅਸੀਂ ਵੀ ਉਹਨੂੰ ਬੇਟੀ ਨੂੰ ਜਿਵੇਂ ਉਹਦਾ ਮੈਡਲ ਆਇਆ ਨੈਸ਼ਨਲ 'ਚੋਂ, ਸੈਕਿੰਡ। 28 ਸਟੇਟ ਨੇ ਤੇ 28 ਸਟੇਟ ਦੇ ਵਿੱਚੋਂ ਵੇਖੋ ਕਿ ਜੇ ਦੋ ਦੋ ਵੀ ਪਾਰਟੀਸਪੇਸ਼ਨ ਆਉਂਦੇ ਆ ਤੇ ਕਿੰਨੇ ਬੱਚੇ ਹੋ ਜਾਂਦੇ ਆ। ਤੇ ਇੰਨਿਆਂ ਬੱਚਿਆਂ ਨੂੰ ਪਿੱਛੇ ਛੱਡ ਕੇ, ਇੱਕ ਉਹਦੇ ਜਿਹੜੇ ਮੇਜਰ ਇੰਜਰੀ ਹੋਣ ਕਾਰਨ ਉਹਦੇ ਬਲੀਡਿੰਗ ਹੋ ਰਹੀ ਸੀਗੀ, ਪਰ ਫਿਰ ਵੀ ਉਹਨੇ ਜਿਹੜਾ ਉਹਦੇ 'ਚ ਇੰਨਾ ਜਜ਼ਬਾ, ਤੇ ਮੈਨੂੰ ਉਸ ਦਿਨ ਪਹਿਲਾਂ ਮੇਰੇ ਮਨ ਦੇ ਵਿੱਚ ਸੀਗਾ ਕਿ ਇਹਨੂੰ ਆਪਾਂ ਓਲੰਪਿਕ ਦੀ ਤਿਆਰੀ ਕਰਾ ਰਹੇ ਹਾਂ, ਪਰ ਉਸ ਦਿਨ ਦਾ ਮੈਨੂੰ ਪਤਾ ਲੱਗ ਗਿਆ ਕਿ ਵਾਕਿਆ ਹੀ ਇਹ ਪ੍ਰਮਾਤਮਾ ਨੇ ਗੋਲਡ ਮੈਡਲ ਲੈਣ ਵਾਸਤੇ ਤੇ ਇੰਡੀਆ ਦੀ ਝੋਲੀ 'ਚ ਪੈਣ ਵਾਸਤੇ, ਓਲੰਪਿਕ ਨੂੰ ਟੱਚ ਕਰਨ ਵਾਸਤੇ ਇਹਦੇ 'ਚ ਹੌਸਲਾ ਤੇ ਜਿਹੜੀ ਇੰਟਰਨਲ ਪਾਵਰ ਆ, ਉਹ ਇਹਦੇ 'ਚ ਸਾਰਾ ਕੁਝ ਹੈਗਾ। ਤੇ ਮੈਂ ਬਹੁਤ ਖੁਸ਼ ਹਾਂ ਕਿ ਉਹਨੇ ਇੰਨੀ ਪੇਨ ਹੋਣ ਦੇ ਬਾਵਜੂਦ ਵੀ Punjab ਦੀ ਝੋਲੀ ਦੇ ਵਿੱਚ ਜਿਹੜਾ ਇਹ ਸੈਕਿੰਡ ਜਿਹੜਾ ਸਿਲਵਰ ਮੈਡਲ ਇਹ ਪਾਇਆ। ਅਸੀਂ ਬਹੁਤ ਖੁਸ਼ ਹਾਂ।
ਕਹਿੰਦੇ ਨੇ ਕਿ ਸਵੇਰੇ ਸਵੇਰੇ ਉਹਨਾਂ ਦੇ ਫਾਦਰ ਸਾਹਿਬ ਜਿਹੜੇ ਨੇ, ਉਹਨਾਂ ਦੇ ਪਿਤਾ ਜੀ ਨੇ ਜਿਹੜੇ, ਉਹ ਕੋਚਿੰਗ ਦਿੰਦੇ ਨੇ, ਤਾਂ ਨਾਲ ਦੀ ਨਾਲ ਉਹਨਾਂ ਦੇ ਮਾਤਾ ਜੀ ਜਿਹੜੇ ਸ਼ਾਮ ਨੂੰ ਉਹਨਾਂ ਨੂੰ ਕੋਚਿੰਗ ਦਿੰਦੇ ਨੇ। ਬੱਚੀ ਹੈ 15 ਸਾਲ ਤੋਂ ਵੀ 2 ਮਹੀਨੇ ਹਾਲੇ ਉਮਰ ਜਿਹੜੀ ਹੈ ਘੱਟ ਹੈ। ਤੇ ਆਪਾਂ ਗੱਲਬਾਤ ਵੀ ਕਰਦੇ ਹਾਂ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਭੈਣ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਕੀ ਨਾਮ ਜੀ?
ਮੇਰਾ ਨਾਮ ਤਜਿੰਦਰ ਕੌਰ ਹੈ ਜੀ।
ਤਜਿੰਦਰ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਕਿਉਂਕਿ ਤੁਹਾਡੀ ਬੇਟੀ ਜਿਹੜੀ ਹੈ ਉਹ ਮੈਡਲ ਜਿੱਤ ਕੇ ਲਿਆਈ ਹੈ, ਦੂਜਾ ਸਥਾਨ ਹਾਸਲ ਕੀਤਾ ਹੈ, ਤੇ ਅੱਗੋਂ ਵੀ ਪ੍ਰਮਾਤਮਾ ਕਿਰਪਾ ਕਰੇ ਕਿ ਉਹ ਪਹਿਲੇ ਸਥਾਨ ਤੇ ਪਹੁੰਚੇ। ਤੇ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਬੜੀਆਂ ਲੰਬੀਆਂ ਜਿਹੜੀਆਂ ਨੇ ਇਹ ਦੌੜਾਂ ਹੁੰਦੀਆਂ ਨੇ ਆ, ਇਹਦੇ ਵਿੱਚ ਬੜਾ ਸਟਰਗਲ ਕਰਨਾ ਪੈਂਦਾ, ਕੀ ਕਹਿਣਾ ਚਾਹੁੰਦੇ ਹੋ? ਉਹਨਾਂ ਨੇ ਕਿਹਾ ਕਿ ਇੱਕ ਬਰੂਦ ਦੀ ਗੱਲ ਕੀਤੀ ਹੈ, ਤੁਹਾਡਾ ਕੀ ਰੋਲ ਹੈ, ਕਿਉਂਕਿ ਤੁਸੀਂ ਵੀ ਕੋਚਿੰਗ ਦਿੰਦੇ ਹੋ ਸ਼ਾਮ ਨੂੰ?
ਹਾਂਜੀ, ਸਭ ਤੋਂ ਪਹਿਲਾਂ ਭਾਜੀ ਤੁਸੀਂ ਵਧਾਈ ਦੀ ਗੱਲ ਕਰ ਰਹੇ ਹੋ, ਤੁਹਾਨੂੰ ਬਹੁਤ ਬਹੁਤ ਵਧਾਈਆਂ, ਸਾਰੇ Punjab ਨੂੰ ਵਧਾਈ ਹੋਵੇ। ਦੇਖੋ, ਸਖਤ ਮਿਹਨਤ ਕਰਨ ਦੇ ਨਾਲ ਹੀ ਸਭ ਕੁਝ ਹਾਸਲ ਹੁੰਦਾ ਆ।
ਜੀ।
ਸਖਤ ਮਿਹਨਤ ਕਰਨ ਵਾਸਤੇ ਸਾਨੂੰ ਆਪਣੀਆਂ ਸਾਰੀਆਂ ਐਸ਼ ਆਰਾਮ ਤੇ ਨੀਂਦਾਂ ਸਾਨੂੰ ਛੱਡਣੀਆਂ ਪੈਂਦੀਆਂ।
ਸੋ ਫਿਰ ਉਹਨਾਂ ਨੇ ਬੇਟੀ ਨੇ ਦੱਸਿਆ ਹੈ ਕਿ ਤੁਸੀਂ ਸ਼ਾਮ ਨੂੰ ਕੋਚਿੰਗ ਵੀ ਦਿੰਦੇ ਹੋ, ਤੁਸੀਂ ਵੀ ਐਥਲੀਟ ਦੇ ਵਿੱਚ ਪਲੇਅਰ ਰਹੇ ਹੋ ਕਿ ਜਾਂ ਵੈਸੇ ਹੀ ਸ਼ੌਂਕ ਹੈ ਤੁਹਾਨੂੰ ਵੀ, ਸਾਡੇ ਦਰਸ਼ਕਾਂ ਨੂੰ ਦੱਸੋ।
ਨਹੀਂ, ਮੈਂ ਵੀ 400 ਕਰਦੀ ਰਹੀ ਹਾਂ, ਇੰਟਰ ਯੂਨੀਵਰਸਿਟੀ ਮੇਰਾ ਮੈਡਲ ਆ। ਤੇ ਇਹ ਆ ਕਿ ਮੈਂ ਸ਼ੌਂਕ ਦੀ ਤੇ ਪਹਿਲਾਂ ਤਾਂ ਮੇਰੀ ਆਪਣਾ ਇਵੈਂਟ ਸੀਗਾ, ਹੁਣ ਮੈਂ ਆਪਣੇ ਬੱਚਿਆਂ ਨੂੰ ਸ਼ੌਂਕ ਦੇ ਨਾਲ, ਦਿਲ ਦੇ ਨਾਲ, ਦਿਲ ਦੀਆਂ ਗਹਿਰਾਈਆਂ ਦੇ ਨਾਲ ਆਪਣੇ ਬੱਚਿਆਂ ਨੂੰ ਪ੍ਰੈਕਟਿਸ ਕਰਦੀ ਹਾਂ ਤੇ ਜਿਨ੍ਹਾਂ ਦੇ ਨਾਲ ਸਾਡੀ ਗਰਾਊਂਡ 'ਤੇ ਸਾਡੇ ਕੋਲ ਹੋਰ ਵੀ ਕਾਫੀ ਬੱਚੇ ਪ੍ਰੈਕਟਿਸ ਕਰਦੇ।
ਸੋ ਭੈਣ ਜੀ, ਫਿਰ ਪ੍ਰੋਬਲਮ ਆਣ ਕਰਕੇ ਇਹ ਪਹਿਲਾ ਸਥਾਨ ਹਾਸਲ ਨਹੀਂ ਕੀਤਾ, ਪਰ ਹੁਣ ਅੱਗੋਂ ਦੀ ਕੀ ਤਿਆਰੀ ਹੈ ਉਹਨਾਂ ਦੀ, ਕੀ ਬਣਨਾ ਚਾਹੁੰਦੀ ਹੈ ਤੁਹਾਡੀ ਬੇਟੀ, ਤਾਂ ਤੁਹਾਡੇ ਵੱਲੋਂ ਕਿੰਨੀ ਕੁ ਸਪੋਰਟ ਹੈ?
ਹਾਂਜੀ, ਦੇਖੋ ਭਾਜੀ, ਮੇਰੀ ਬੱਚੀ ਸ਼ੁਰੂ ਤੋਂ ਹੀ ਉਹਦੇ ਮਨ ਵਿੱਚ ਇਹ ਸੀਗਾ ਕਿ ਮੈਂ IPS officer ਬਣਨਾ ਆ ਤੇ ਮੈਂ ਇਸ ਲਾਈਨ ਦੀ ਸਟੱਡੀ ਕਰਨੀ ਆ ਤੇ ਮੰਮਾ ਜੀ, ਪਾਪਾ ਜੀ, ਮੈਨੂੰ ਇੱਦਾਂ ਦਾ ਹੀ ਸਪੋਰਟਸਮੈਨ ਬਣਾਓ ਤਾਂ ਕਿ ਮੈਂ ਓਲੰਪਿਕ ਨੂੰ ਆਪਣਾ ਸਰ ਕਰ ਸਕਾਂ ਤੇ ਮੈਡਲ ਲਿਆ ਸਕਾਂ ਤੇ ਮੈਂ ਕੋਈ ਆਫਿਸਰ ਵਾਲੀ ਲਾਈਨ ਨੂੰ ਚੁਣ ਸਕਾਂ।
ਸੋ ਦੌੜ ਦੇ ਵਿੱਚ ਬੜੇ ਐਸੇ ਲੇਡੀਜ਼ ਨੇ, ਐਸੇ ਬੱਚੀਆਂ ਨੇ, ਐਸੇ ਬੱਚੇ ਨੇ ਜਿਹੜੇ ਮਤਲਬ ਕਿ ਹਾਰ ਮੰਨ ਲੈਂਦੇ ਨੇ, ਬਹਿ ਜਾਂਦੇ ਆ ਕਿ ਆਪਾਂ ਕੁਝ ਨਹੀਂ ਕਰਨਾ, ਮਤਲਬ ਕਿ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਮਿਹਨਤ ਕਰੋ ਤਾਂ ਫਲ ਤਾਂ ਆਪ ਹੀ ਮਿਲੂਗਾ? ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ? ਕਿਉਂਕਿ ਥੱਕ ਹਾਰ ਕੇ ਕਹਿ ਦਿੰਦੇ ਕਿ ਆਪਾਂ ਹੁਣ ਕਰਨਾ ਹੀ ਨਹੀਂ, ਪਰ ਤੁਹਾਡੇ ਵਿੱਚ ਵੀ ਜਜ਼ਬਾ ਹੈ ਤੇ ਤੁਹਾਡੀ ਬੱਚੀ 'ਚ ਵੀ ਜਜ਼ਬਾ ਹੈ, ਉਹ ਬੱਚਿਆਂ ਵਾਸਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂਜੀ ਭਾਜੀ, ਦੇਖੋ, ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਸਾਰੇ ਬੱਚੇ ਇਹ ਮਤ ਸੋਚੋ, ਦੇਖੋ, ਹਾਰ ਕੇ ਆਗੇ ਜੀਤ ਹੋਤੀ ਆ। ਇਸ ਲਈ ਸਾਰੇ ਬੱਚਿਆਂ ਨੂੰ ਤਾਂ ਮੈਂ ਇਹੋ ਹੀ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਪੂਰੀ ਮਿਹਨਤ ਲਾ ਕੇ ਲਗਨ ਦੇ ਨਾਲ ਜਿਹੜੇ ਬੱਚੇ ਕੰਮ ਕਰਦੇ ਆ ਨਾ, ਉਹ ਬੱਚੇ ਕਦੀ ਨਹੀਂ ਹਾਰਦੇ। ਇਸ ਕਰਕੇ ਲਗਨ ਹੀ, ਮੈਂ ਤਾਂ ਕਹਿੰਦੀ ਹਾਂ ਕਿ ਲਗਨ ਜਿਹੜਾ ਵਰਡ ਆ ਨਾ, ਉਹ ਸਾਰੇ ਬੱਚੇ ਅਪਣਾ ਲੈਣ ਤੇ ਕਿਸੇ ਦੀ ਹਾਰ ਨਹੀਂ ਹੋ ਸਕਦੀ।
ਸੋ ਗੱਲਬਾਤ ਕੀਤੀ ਹੈ ਜੀ, ਬੜਾ ਵਧੀਆ ਮੈਸੇਜ ਦਿੱਤਾ ਉਹਨਾਂ ਨੇ ਕਿ ਮਿਹਨਤ ਕਰੋ ਤਾਂ ਅੱਗੇ ਵਧੋ, ਤਾਂ ਪ੍ਰਮਾਤਮਾ ਦੀ ਵੀ ਕਿਰਪਾ ਹੁੰਦੀ ਹੈ। ਜੇ ਚਲਦੇ ਰਹੋਗੇ, ਚਲਦੇ ਰਹੋਗੇ, ਇੱਕ ਦਿਨ ਡਿੱਗ ਵੀ ਜਾਓਗੇ, ਪਰ ਫੇਰ ਵੀ ਉੱਠ ਕੇ ਫੇਰ ਮਿਹਨਤ ਕਰੋ, ਫੇਰ ਭੱਜੋ ਦੌੜੋ, ਕਿਤੇ ਨਾ ਕਿਤੇ ਤੁਹਾਡੀ ਜਿਹੜੀ ਹੈ ਜਿੱਤ ਜ਼ਰੂਰ ਹੋਵੇਗੀ। ਸੋ ਆਪਾਂ ਮਾਤਾ ਪਿਤਾ ਨਾਲ ਵੀ ਗੱਲਬਾਤ ਕੀਤੀ ਹੈ ਤਾਂ ਬੇਟੀ ਨਾਲ ਵੀ ਗੱਲਬਾਤ ਕੀਤੀ ਹੈ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਜਿਹੜੇ ਇਹੋ ਜਿਹੇ ਬੱਚੇ ਨੇ ਹਿੰਮਤ ਹਾਰ ਜਾਂਦੇ ਨੇ, ਉਹਨਾਂ ਤੱਕ ਵੀਡੀਓ ਪਹੁੰਚੇ ਤਾਂ ਉਹਨਾਂ ਨੂੰ ਵੀ ਹਿੰਮਤ ਮਿਲੇ ਇਸ ਬੱਚੀ ਵੱਲ ਵੇਖ ਕੇ, ਤਾਂ ਉਹ ਵੀ ਕਿਤੇ ਨਾ ਕਿਤੇ ਮੁਕਾਮ ਤੇ ਪਹੁੰਚਣ। ਸੋ ਬੱਚੀ ਨੇ ਕਿਹਾ ਹੈ ਕਿ ਮੈਂ ਆਈਪੀਐਸ ਆਫੀਸਰ ਬਣਨਾ ਹੈ, ਤਾਂ ਪ੍ਰਮਾਤਮਾ ਦੀ ਕਿਰਪਾ ਰਵੇ ਤਾਂ ਮੇਰੇ ਮਾਤਾ ਪਿਤਾ ਦੀ ਕਿਰਪਾ ਰਵੇ, ਮੈਂ ਇੱਕ ਦਿਨ ਆਈਪੀਐਸ ਆਫੀਸਰ ਬਣ ਕੇ ਜ਼ਰੂਰ ਇਹਨਾਂ ਨੂੰ ਦਿਖਾਣਾ ਹੈ। ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।